Welcome back to our channel Om and Bani vlogs. ਤੇ ਜਿੱਦਾਂ ਕਿ ਤੁਸੀਂ ਵੇਖ ਰਹੇ ਹੋ, ਮੈਂ ਤੇ ਰੈਡੀ ਆ। ਇਹਨੂੰ ਇਹਦਾ ਤੁਸੀਂ ਹਾਲ ਵੇਖ ਸਕਦੇ ਹੋ।
ਮੈਂ ਤਾਂ ਰੈਡੀ ਹਾਂ।
ਕਿੱਥੇ ਰੈਡੀ ਆ? ਸਿਰ ਤੇ ਵਾਲਾ ਆਪਣਾ।
ਮੰਮਾ ਰੈਡੀ ਹੁੰਦੇ, ਉਨ- ਉਹਨਾਂ ਨੂੰ ਰੈਡੀ ਹੋ ਕੇ ਮੇਰਾ ਸਿਰ ਵਾਹ ਦਿੰਦੇ ਆ। ਟੈਨਸ਼ਨ ਨਾ ਲਓ, ਮੈਂ ਸਿਰ ਵਾਹ ਕੇ ਜਾਊਂਗੀ, ਰੈਡੀ ਹੋ ਕੇ ਜਾਊਂਗੀ।
ਠੀਕ ਆ, ਠੀਕ ਆ। ਵੈਸੇ ਗਾਇਸ, ਤੁਸੀਂ ਸੋਚ ਰਹੇ ਹੋਣਗੇ ਅਸੀਂ ਕਿੱਥੇ ਚੱਲੇ ਆ। ਅਸੀਂ ਚੱਲੇ ਆ ਬਾਣੀ ਦੀ ਤੇ ਮੇਰੀ ਫੇਵਰੇਟ ਜਗ੍ਹਾ ਤੇ। ਕਿਹੜੀ ਚੱਲੇ ਆ ਬਾਣੀ, ਤੇਰੀ ਫੇਵਰੇਟ ਜਗ੍ਹਾ?
ਫੰਕੀ ਮੰਕੀ।
ਨਹੀਂ, ਫੰਕੀ ਮੰਕੀ ਨਹੀਂ, ਕਿਤੇ ਹੋਰ।
ਫਿਰ ਕਿੱਥੇ ਆ?
Time zone.
ਮੈਂ ਤਾਂ ਫੰਕੀ ਮੰਕੀ ਜਾਣਾ ਹੈਗਾ।
ਖੜ ਜਾ, ਪਹਿਲੇ ਆਪਾਂ ਟਾਈਮ ਜ਼ੋਨ ਜਾਵਾਂਗੇ, ਫਿਰ ਆਪਾਂ ਫੰਕੀ ਮੰਕੀ ਜਾਵਾਂਗੇ, ਫਿਰ ਆਪਾਂ ਫੂਡ ਕੋਰਟ ਵੀ ਜਾ ਕੇ ਉੱਥੇ ਵਧੀਆ ਵਧੀਆ ਰੋਟੀ ਵੀ ਖਾਵਾਂਗੇ। ਸੋ ਗਾਇਸ, ਅੱਗੇ ਅੱਗੇ ਤੁਸੀਂ ਵੇਖ ਜਾਓ, ਸਾਡਾ ਵਲੌਗ ਸਕਿਪ ਨਾ ਕਰਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਤੇ ਨਏ ਹੋ ਤਾਂ ਸਬਸਕ੍ਰਾਈਬ ਕਰਕੇ ਬੈਲ ਆਈਕਨ ਬਟਨ ਵੀ ਦਬਾ ਦਿਓ। ਅਸੀਂ ਮਿਲਦੇ ਹਾਂ ਤੁਹਾਨੂੰ। ਆ ਹੁੰਦੇ ਆ ਮੰਮਾ ਰੈਡੀ। ਮਮਾ।
ਕੀ ਕਰਦੇ ਪਏ ਜੇ?
ਇਹ ਅਸੀਂ ਬਣਾਉਂਦੇ ਆ ਵਲੌਗ।
ਵਲੌਗ।
ਵਲੌਗ, ਅੱਛਾ।
ਹੈਲੋ ਬੋਲੋ।
ਹੈਲੋ।
ਹਾਂਜੀ, ਇਹ ਹੁੰਦੇ ਆ ਰੈਡੀ। ਪਾਪਾ ਹਜੇ ਨਹਾ ਰਹੇ ਨੇ ਤੇ
ਨਹਾ ਨਹੀਂ।
ਨਾਲੇ ਪਾਪਾ ਆ ਗਏ ਬਾਹਰ।
ਅੱਛਾ, ਆ ਗਏ ਆ।
ਅਲਮਾਰੀ 'ਚ ਲੁਕੇ ਨੇ ਪਾਪਾ।
ਹੈਲੋ ਬੋਲੋ,
ਪਾਪਾ ਅਲਮਾਰੀ 'ਚ ਲੁਕੇ ਹੋਏ ਸੀਗੇ।
ਹੈਲੋ ਗਾਇਸ।
ਹੈਲੋ ਬੋਲੋ।
ਪਾਪਾ ਅਲਮਾਰੀ 'ਚ ਲੁਕੇ ਹੋਏ ਸੀਗੇ। ਚਲੋ ਚਲੋ, ਜਲਦੀ ਜਲਦੀ ਹੋ ਜਾਓ ਰੈਡੀ, ਫਿਰ ਚੱਲਦੇ ਆ।
ਹੋ ਜਾਓ ਜਲਦੀ, ਕਿੰਨਾ ਟਾਈਮ ਲੱਗਣਾ?
ਲੱਗਣੇ ਦਸ ਪੰਦਰਾਂ ਮਿੰਟ।
ਇੱਕ ਵੱਜ ਗਿਆ ਵਾ।
ਮੰਮਾ, ਛੇਤੀ ਕਰੋ, ਇੱਕ ਵੱਜ ਗਿਆ ਵਾ।
ਕੋਈ ਨਹੀਂ, ਤੁਹਾਨੂੰ ਲੈ ਕੇ ਜਾਂਦੇ ਆ, ਟੈਨਸ਼ਨ ਨਾ ਲਓ। ਇੱਕ ਵੱਜ ਗਿਆ, ਤੁਹਾਨੂੰ ਘੁਮਾ ਕੇ ਲਿਆਵਾਂਗੇ, ਟੈਨਸ਼ਨ ਨਾ ਲਓ।
ਹੈਲੋ।
ਅੱਛਾ, ਠੀਕ ਆ, ਹੋ ਜਾਓ ਜਲਦੀ ਜਲਦੀ।
ਉਹਨਾਂ ਨੂੰ ਕਰਨਾ ਹੈਲੋ ਦੋ ਇੱਕ ਵਾਰੀ।
ਓਕੇ।
ਓਕੇ।
ਅੱਜ ਗੇਮ ਖੇਡਣੀ ਆ ਓਮ ਓਮ ਬਾਣੀ ਤੁਸੀਂ ਦੋਵਾਂ ਨੇ ਕਿ ਨਹੀਂ?
ਮੈਂ ਤਾਂ ਫੰਕੀ ਮੰਕੀ।
ਯੈਸ।
ਫੰਕੀ ਮੰਕੀ ਜਾਣਾ ਵਾ?
ਯੈਸ।
ਠੀਕ। ਜੇ ਉਹ
ਫਿਲਮ ਤੇ ਤੁਸੀਂ ਬੁੱਕ ਕਰਵਾਈ ਹੋਣੀ ਆ ਤੇ ਉਹ ਤੇ ਰਾਤ ਨੂੰ ਖਤਮ ਹੋਣੀ ਆ, ਤੇ ਇਸ ਕਰਕੇ ਪਹਿਲਾਂ ਫੰਕੀ ਮੰਕੀ ਜਾਵਾਂਗੇ, ਫਿਰ ਅਸੀਂ ਗੇਮ ਜ਼ੋਨ ਜਾਵਾਂਗੇ।
ਫੰਕੀ ਮੰਕੀ ਅੱਜ ਰਹਿਣ ਦਿੰਦੇ।
ਕਿਉਂ?
ਫੰਕੀ ਮੰਕੀ ਵੈਸੇ ਵੀ ਕਲੋਜ਼ ਹੀ ਹੋਣਾ ਵਾ।
ਕਿਉਂ ਕਲੋਜ਼ ਹੋਣਾ?
ਮੈਨੂੰ ਨੀ ਲੱਗਦਾ ਉਹ ਓਪਨ ਹੋਊਗਾ ਅੱਜ। ਕਿ ਹੋਊਗਾ ਓਪਨ ਤੇ ਚਲੋ ਵੇਖ ਲਾਂਗੇ।
ਅੱਜ ਅੱਜ ਸੰਡੇ ਓਪਨ ਹੋਣਾ।
ਪਾਪਾ ਨੇ ਗਾਇਸ, ਪਾਪਾ ਨੇ ਕਿੰਨੀ ਐਨਕ ਲਾਈ ਹੋਈ ਆ।
ਕਿੰਨੀ ਐਨਕ ਲਾਈ ਹੋਈ ਆ?
ਕਿੱਡੀ ਸੋਹਣੀ ਐਨਕ ਲਾਈ ਹੈ ਇਹ
ਐਨਕ
ਕਿੱਡੀ ਐਨਕ ਲਾਈ ਹੈ?
ਕਹਿਣਾ।
ਛੋਟੀ ਜੀ ਲਾਈ ਹੈ, ਕੋਈ ਵੱਡੀ ਥੋੜੀ ਲਾਈ ਹੈ।
ਐਡੀ ਤਗੜੀ ਐਨਕ ਲਾਈ, ਐਡੀ ਤਗੜੀ, ਜਿੱਡੀ ਗੱਡੀ ਨਹੀਂ ਆ ਹਨਾ, ਓਡੀ ਐਨਕ ਲਾਈ ਪਾਪਾ ਨੇ।
ਆਪਾਂ ਸਭ ਤੋਂ ਪਹਿਲਾਂ ਜਾਣਾ।
ਖੜਨਾ ਨਹੀਂ ਹੈ ਲੱਗਦਾ ਅੱਜ।
ਹਾਂ, ਇਹਨੂੰ ਇਹੀ ਆ।
ਮੰਮਾ, ਮੈਂ ਅੱਗੇ ਬਹਿਣਾ।
ਨੋ, ਅੱਗੇ ਨਹੀਂ ਆਉਣਾ,
ਇੱਥੇ ਬਹਿ, ਇੱਥੇ ਬਹਿ
ਮੈਨੂੰ ਠੰਡ ਲੱਗਣ
ਪਿੱਛੇ ਬਹਿਣਾ।
ਇੱਥੇ ਵਧੀਆ ਲੱਗਣ ਦੀ ਨੂੰ।
ਦੀ ਆ।
ਪਿੱਛੇ, ਅੱਗੇ ਠੰਡ ਆ, ਪਿੱਛੇ ਨਹੀਂ ਹੈਗੀ।
ਇੱਧਰਲੇ ਪਾਸੇ ਆ ਜਾ, ਇੱਧਰ ਆ ਜਾ, ਇੱਧਰ ਆ ਜਾ, ਮੈਂ ਇੱਧਰ ਜਾ।
ਵੇਖੀ ਕਿੰਨੇ ਪੰਗੇ ਲੈਂਦੀ ਆ,
ਇੱਧਰ, ਇੱਧਰ ਆਵਰੇ
ਮੈਂ ਨਹੀਂ, ਮੈਂ ਨਹੀਂ।
ਜਾਣ ਕੇ ਠੰਡ ਲੱਗਦੀ ਉਹਨੂੰ।
ਇੱਥੇ ਆ ਜਾ।
ਠੰਡ ਲੱਗਦੀ ਹੈ। ਤੂੰ ਕਿੱਧਰ ਚੱਲਿਆ ਵਾ?
ਤੂੰ ਕਿੱਥੇ ਆਂਦਾ ਪਿਆ ਅੱਗੇ?
ਮੈਂ ਦਾਦੀ
ਚੱਲ, ਬਸ ਠੀਕ ਆ।
ਚੱਲ।
ਵੇਲੇ ਪੰਗੇ ਇੰਨੇ ਲੈਂਦੇ ਆ ਨਾ ਦੋਵੇਂ ਜਾਣੇ।
ਇਹ ਤਾਂ ਬਾਣੀ ਨੂੰ ਸੀਟ ਹੀ ਨਹੀਂ ਪਸੰਦ ਆਉਂਦੀ ਤੇ ਕਦੀ ਐਨ ਹੋ ਜਾਂਦੀ, ਕਦੀ ਐਨ ਹੋ ਜਾਂਦੀ। ਬਾਣੀ, ਖਾਣਾ ਕੀ ਆ ਫਿਰ ਮਾਲ 'ਚ?
ਮੋਜ
ਹਾਂ,
ਹੂੰ
ਆਈ ਨੋ।
ਆਈ ਨੋ, ਆਈ ਨੋ ਤੇ ਮਿਲਦਾ ਹੀ ਨਹੀਂ ਉਤੋਂ।
ਆਈ ਨੋ, ਆਈ ਨੋ ਹੁੰਦਾ ਹੈ, ਆਈ ਨੋ ਹੁੰਦਾ ਕਿ ਆਈ don't know ਹੁੰਦਾ ਹੈ?
ਮੈਨੂੰ ਮੈਨੂੰ ਪਤਾ ਇਹਨੇ ਮੈਨੂੰ ਪਤਾ ਹੈ ਇਹਨੇ ਕੀ ਖਾਣਾ।
ਅੱਛਾ ਅੱਛਾ, ਆਈ ਨੋ ਮਤਲਬ ਕਿ ਤੈਨੂੰ ਪਤਾ ਆ।
Yes yes.
ਕੀ ਖਾਣਾ ਦੱਸ।
ਇਹਦੀ ਜਾਂ ਫਿਰ ਫੇਵਰੇਟ ਉੱਥੇ ਪੂੜੀ ਆ ਤੇ ਜਾਂ ਫਿਰ ਪੀਜ਼ਾ।
ਅੱਛਾ, ਤੇ ਸਵੇਰੇ ਕੀ ਖਾਧਾ ਇਹਨੇ?
ਹੈਂ?
ਸਵੇਰੇ ਕੀ ਖਾਧਾ ਹੈ?
ਪੂੜੀ।
ਪੂੜੀ, ਪੂੜੀ ਤੇ ਸਵੇਰੇ ਖਾਧੀ ਬਾਣੀ ਨੇ, ਤੇ ਹੁਣ ਪੂੜੀ ਥੋੜੀ ਖਾਊਗੀ ਬਾਣੀ।
ਪੂਰੀ ਖਾਣੀ ਸਵੇਰੇ। ਸਾਰਾ ਦਿਨ ਪੂਰੀ ਹੀ ਖਾਈ ਜਾਂਦੀ ਆ ਮੈਂ।
ਹਾਂ, ਦਾਦੀ ਵੀ ਕਹਿੰਦੇ ਸਾਰਾ ਦਿਨ ਪੂੜੀਆਂ ਹੀ ਖਾਈ ਜਾਣੀਆਂ।
ਪਰ ਮੈਂ ਗੱਲ ਦੱਸਾਂ, ਮੈਂ ਮੈਂ ਨਹੀਂ ਪੀਜ਼ਾ ਖਾਣਾ, ਨਹੀਂ ਮੈਂ ਪੂੜੀ ਖਾਣੀ।
ਅੱਜ
ਮੈਂ ਖਾਣਾ ਆ ਆਈ ਤਾਂ ਪੈਂਦਾ ਹੈ
ਕੀ ਖਾਣਾ ਫਿਰ?
ਆਈਸਕ੍ਰੀਮ।
ਆਈ ਤੋਂ ਪੈਂਦਾ।
ਆਈ ਤੋਂ ਪਈ।
ਆਈ ਤੂੰ ਕੀ ਆਈਸਕ੍ਰੀਮ ਤੇ ਖਾਣੀ ਆ,
ਆਈਸਕ੍ਰੀਮ। ਆਈਸਕ੍ਰੀਮ ਖਾਊਂਗੀ ਮੈਂ, ਹੋਰ ਕੁੱਖ ਨਹੀਂ ਖਾਣਾ।
ਉਹਦੇ ਨਾਲ ਢਿੱਡ ਥੋੜੀ ਭਰਨਾ ਆ।
ਤਾਂ ਉਹ ਤੇ ਪਹਿਲਾਂ ਆਈਸਕ੍ਰੀਮ ਖਾਊਂਗੀ, ਫਿਰ ਮੈਂ ਗੋਲ ਗੱਪੇ ਖਾਊਂਗੀ।
ਰੋਟੀ ਪਾਣੀ।
ਗੋਲ ਗੱਪੇ ਤੇ ਰਾਤੀ ਖਾਦੇ ਹਾਲੀ ਤੂੰ।
ਕੱਖ ਨਹੀਂ ਹੁੰਦਾ। ਉਹ ਤੇ ਮੈਂ ਥੋੜੇ ਉਹ ਤੇ ਮੈਂ ਸਾਰੇ ਚਾਰ
ਕੱਖ ਐਵੇਂ ਨਹੀਂ ਹੁੰਦਾ। ਚਾਰ ਕੇ ਖਾਦੇ ਸੀਗੇ,
ਅੱਛਾ ਅੱਛਾ।
ਚਾਰ ਹੀ ਤੇ ਖਾਦੇ ਹੈਗੇ ਸਾਰੇ।
ਚਾਰ ਕੇ ਖਾਦੇ ਸੀ ਕਹਿੰਦੀ ਮੈਂ ਗੋਲ ਗੱਪੇ। ਮੈਨੂੰ ਤਾਂ ਲੱਗਦਾ ਆ ਕਿ ਬਾਣੀ ਅੱਜ ਕੁਛ ਨਹੀਂ ਖਾਊਗੀ।
ਆਈਸ ਕ੍ਰੀਮ ਖਾਊਂਗੀ ਤੇ ਗੋਲ ਗੱਪੇ ਖਾਊਂਗੀ ਬਸ।
ਅੱਛਾ, ਉਸ ਤੋਂ ਇਲਾਵਾ ਉਹ ਢਿੱਡ ਥੋੜੀ ਭਰਦੇ ਪੁੱਤ, ਹੋਰ ਕੁਛ, ਹੋਰ ਕੁਛ।
ਕਿਉਂ? ਭਟੂਰੇ ਤਾਂ ਮੈਂ ਖਾਊਂਗੀ।
ਹੂੰ।
ਓਮ ਨੇ ਕੀ ਖਾਣਾ ਹੈ?
ਪਾਸਤਾ ਮੈਨੂੰ ਪਤਾ ਹੈ, ਪੀਜ਼ਾ, ਬਰਗਰ, ਕੋਲਡ ਡਰਿੰਕ ਵੀ।
ਹੂੰ।
ਸਬਵੇ।
ਅੱਛਾ ਅੱਛਾ, ਓਮ ਦਾ ਹੈ ਸਬਵੇ, ਬਾਣੀ ਦੀ ਆਈਸਕ੍ਰੀਮ। ਬਾਣੀ ਬਾਅਦ ਵਿੱਚ ਫੇਰ ਨਾ ਘਰ ਆ ਕੇ।
ਉਹ ਨਹੀਂ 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 ਨਹੀਂ, ਬਰਗਰ ਕਿੰਗ, ਸੌਰੀ।
ਆਈਸ
ਅੱਛਾ, ਬਰਗਰ ਕਿੰਗ,
ਮੈਂ ਤੇ ਉਹ ਖਾਣਾ ਆ ਆਈਸਕ੍ਰੀਮ, ਗੋਲ ਗੱਪੇ ਦੇ ਨਾਲ ਕੀ ਗਾ ਪਾਸਤਾ
ਇੰਨਾ ਕੁਝ ਖਾ ਲਏਂਗੀ ਤੂੰ?
ਖਾ ਲੂੰਗੀ।
ਪਾਸਤਾ।
ਢਿੱਡੀ ਤੇ ਤੇਰੀ ਨਿੱਕੀ ਜੀ ਐ।
ਬਾਣੀ ਘਰ ਵੀ ਪਾਸਤਾ, ਬਾਹਰ ਵੀ ਪਾਸਤਾ, ਕੁਛ ਅਲੱਗ ਚੀਜ਼ ਵੀ ਹੋਣੀ ਚਾਹੀਦੀ ਹੈ ਨਾ ਬੰਦੇ ਕੋਲ।
ਤੇ ਮੈਨੂੰ ਹੋਰ ਕੁਝ ਪਸੰਦ ਹੀ ਨਹੀਂ, ਨਾ ਹੀ ਬਰਗਰ ਪਸੰਦ, ਨਾ ਹੀ ਪੀਜ਼ਾ ਪਸੰਦ ਹੁੰਦਾ ਦਾ। ਹੁਣ ਤੇ ਬਸ ਤੁਹਾਡਾ ਪੀਜ਼ਾ ਪਸੰਦ ਆ। ਜਿਹੜਾ ਜਾਂ ਫਿਰ ਤੇ ਜਿਹੜਾ ਟਾਂਗਰੇ ਖੁੱਲਿਆ ਵਾ,
ਜਮ।
ਟਾਂਗਰੇ ਖੁੱਲੇ ਵਾ।
ਟਾਂਗਰੇ ਖੁੱਲਿਆ, ਜਾਂ ਫਿਰ ਤੇ ਪੀਜ਼ਾ ਉਹ ਪਸੰਦ ਆ, ਜਾਂ ਫਿਰ ਤੇ ਉਹ ਜਾਂ ਫਿਰ ਤੇ ਤੁਹਾਡੇ ਹੱਥ ਦਾ ਪੀਜ਼ਾ ਪਸੰਦ ਆ।
ਅੱਛਾ, ਮੇਰੇ ਹੱਥ ਦਾ, ਮੇਰੇ ਹੱਥ ਦਾ।
ਹੋਰ ਹੋਰ ਕੁੱਖ ਨਹੀਂ ਪਸੰਦ। ਬਰਗਰ ਮੈਂ ਵੈਸੇ ਨਹੀਂ ਖਾਣੇ।
ਅੱਛਾ, ਬਰਗਰ ਤੂੰ ਵੈਸੇ ਨਹੀਂ ਖਾਂਦੀ, ਠੀਕ ਆ।
ਤੁਹਾਨੂੰ ਪਤਾ ਹੀ ਹੈ, ਮੈਂ ਹਮੇਸ਼ਾ ਪੂਰੀ ਖਾਣੀ ਆ।
ਹੂੰ।
ਪੂਰੀ, ਪਰ ਮੈਂ ਅੱਜ ਨਹੀਂ ਖਾਊਂਗੀ। ਆਈਸਕ੍ਰੀਮ, ਗੋਲਗੱਪੇ ਨਾਲ ਪਾਸਤਾ।
ਅੱਛਾ, ਆਈਸਕ੍ਰੀਮ, ਗੋਲ ਗੱਪੇ ਤੇ ਪਾਸਤਾ। ਆਈਸਕ੍ਰੀਮ ਕਿਹੜਾ ਫਲੇਵਰ ਖਾਣਾ ਬਾਣੀ ਨੇ?
ਆ
ਫੇਵਰੇਟ ਵਨੀਲਾ।
ਆਹੋ।
ਉਹ ਤੇ ਤੇਰਾ ਆ ਨਾ?
ਮੇਰਾ ਨਹੀਂ ਆ।
ਹਾਂ।
ਵਨੀਲਾ ਮਤਲਬ
ਚਾਕਲੇਟ।
ਵਨੀਲਾ ਵਾਈਟ ਵਾਲਾ ਹੁੰਦਾ ਹੈ ਕਿ ਪਿੰਕ ਵਾਲਾ ਹੁੰਦਾ?
ਵਾਈਟ।
ਵਾਈਟ ਵਨੀਲਾ।
ਅੱਛਾ,
ਪਿੰਕ ਹੁੰਦਾ ਸਟ੍ਰਾਬੇਰੀ।
ਠੀਕ ਆ।
ਸਟ੍ਰਾਬੇਰੀ ਪਿੰਕ ਹੁੰਦੀ ਤੇ ਆਈਸਕ੍ਰੀਮ ਵੀ ਪਿੰਕ ਹੋਊਗੀ ਨਾ।
ਬਾਣੀ ਨੂੰ ਹਲੇ ਤੱਕ ਇਹ ਨਹੀਂ ਪਤਾ ਵਨੀਲਾ ਕੀ ਹੁੰਦਾ ਹੈ।
ਸਟ੍ਰਾਬੇਰੀ
ਹੈ ਬਾਣੀ, ਤੈਨੂੰ ਸਟ੍ਰਾਬੇਰੀ ਤੇ ਵਨੀਲਾ ਦਾ ਪਤਾ ਨਹੀਂ ਹਲੇ?
ਤੇ ਵਨੀਲਾ ਆਈਸਕ੍ਰੀਮ।
ਤੂੰ ਛੋਟੀ ਜੀ ਹੈ ਇਹਦਾ ਮਤਲਬ।
ਆ
ਅੱਛਾ, ਇੱਕ ਚੀਜ਼ ਹੋਰ ਕਰਨੀ ਆ ਆਪਾਂ ਅੱਜ।
ਕੀ ਆ?
ਬਾਣੀ ਵਾਸਤੇ ਸਰਪ੍ਰਾਈਜ਼ ਆ,
ਕੀ ਆ?
ਪਾਪਾ ਦੱਸਣਗੇ।
ਦੱਸੋ ਨਾ।
ਸਰਪ੍ਰਾਈਜ਼? ਪਾਪਾ ਨੂੰ ਤੇ ਆਪ ਨਹੀਂ ਪਤਾ।
ਕੀ ਆ?
ਬਾਣੀ ਵਾਸਤੇ ਸਰਪ੍ਰਾਈਜ਼ ਆ।
ਮੈਂ ਤੇ ਖੁਦ ਕਨਫਿਊਜ਼ ਹੋ ਗਿਆ ਤੇ।
ਅੱਜ ਆਪਾਂ ਜਾਣਾ ਆਈਡੀਆ ਚ ਮਾਰਕੀਟ, ਤੇ ਆਈਡੀਆ ਚ ਮਾਰਕੀਟ ਆਪਾਂ ਕਿੱਧਰੋਂ ਦੀ ਹੋ ਕੇ ਜਾਂਦੇ ਆ?
ਕਿੱਧਰੋਂ ਦੀ ਹੋ ਕੇ ਜਾਣੇ?
ਦੱਸੋ ਦੱਸੋ, ਜਲਦੀ ਜਲਦੀ ਗੈਸ ਕਰੋ। ਜਿਹੜਾ ਗੈਸ ਕਰੂਗਾ, ਉਹਦੀ ਫੇਵਰਟ ਚੀਜ਼ ਮਿਲੂਗੀ ਉਹਨੂੰ ਅੱਜ।
ਅਮ ਆ ਇੱਥੋਂ ਦੀ
ਮੈਨੂੰ ਲੱਗ ਗਿਆ ਪਤਾ।
ਦੱਸ।
ਦੱਸਦਾ।
ਹਾਂ।
ਜੰਡਿਆਲਾ
ਹਸਪੀਟਲ।
ਹੈ।
ਹਾਂ,
ਇਹ ਕੀ ਕਿਹਾ?
ਹਸਪੀਟਲ।
ਹਾਂ,
ਉਹਨੂੰ ਤੇ ਉਹਦੀ ਫੇਵਰਟ ਚੀਜ਼ ਮਿਲ ਜਾਣੀ।
ਪਰ ਅੱਜ ਇੰਜੈਕਸ਼ਨ ਨਹੀਂ ਲਗਵਾਉਣਾ ਬਾਣੀ ਨੂੰ ਆਪਾਂ। ਅੱਜ ਬਾਣੀ ਖੁਸ਼ ਆ ਬਿਲਕੁਲ।
ਮੰਮਾ,
ਇਹ ਤਾਂ ਮੇਰਾ ਪੋਪਟ ਹੋ ਗਿਆ ਫਿਰ। ਪਾਪਾ ਨੇ ਕਹਿਤਾ ਅੱਜ ਇੰਜੈਕਸ਼ਨ ਨਹੀਂ ਲਗਵਾਉਣਾ, ਵੈਕਸੀਨ ਹੋਣੀ ਇਹਦੀ। ਪੰਜ ਸਾਲ ਦੀ ਇਹਦੀ ਹੋਣੀ ਸੀਗੀ, ਛੇ ਸਾਲ ਦੀ ਹੋ ਗਈ ਆ ਹੁਣ, ਇੱਕ ਸਾਲ ਲੇਟ ਹੋ ਗਈ ਇਹਦੀ ਵੈਕਸੀਨ।
ਚੱਲ ਅਗਲੇ ਹਫਤੇ ਕਰਵਾ ਦਾਂਗੇ, ਨੈਕਸਟ ਵੀਕ ਕਰਵਾ ਦਾਂਗੇ।
ਅਗਲੇ ਅਗਲੇ ਵੀਕ ਇਹਨੇ ਆਉਣਾ ਨਹੀਂ ਜੇ, ਇਹਨੂੰ ਪਤਾ ਲੱਗ ਗਿਆ ਹੁਣ ਕਿ ਨੈਕਸਟ ਵੀਕ ਮੇਰੀ ਵੈਕਸੀਨ ਆ।
ਮੈਂ ਆਉਣਾ ਹੀ ਨਹੀਂ।
ਉਹ ਆਪਾਂ ਇਹਨੂੰ ਇਹਨੂੰ ਆਪਾਂ ਦੱਸਣਾ।
ਸਹੀ ਗੈਸ ਕੀਤਾ, ਸਹੀ ਗੈਸ ਕੀਤਾ।
ਹੈਂ? ਕਿੰਨੇ ਵੈ- ਸਹੀ ਗੈਸ ਕੀਤਾ?
ਬਾਣੀ ਵੱਡੀ ਹੋ ਗਈ ਹੁਣ, ਝੱਟ ਲਵਾ ਲੈਂਦੀ ਹੈ, ਕੋਈ ਪਤਾ ਹੀ ਨਹੀਂ ਲੱਗਦਾ ਵੀ ਲੱਗਣਾ।
ਹਾਂ,
ਇੰਨੀ ਬਰੀਕ ਜੀ ਸੂਈ ਹੁੰਦੀ ਮਾਸਾ ਜੀ।
ਅੱਜ ਲਗਵਾ ਹੀ ਲੈਨੇ ਆ, ਫਿਰ ਕੰਮ ਹੀ
ਆ ਵੇਲਾ,
ਇੰਨੀ
ਨਿਬੇੜ।
ਅੱਜ ਦੇਖਦੇ ਆ ਬਾਣੀ ਬਾਣੀ ਬਰੇਵ ਆ ਜਾਂ ਨਹੀਂ ਬਰੇਵ।
ਆ ਤੇ ਕਿ ਤਾਂ ਦੋ ਤਿੰਨ ਇੰਜੈਕਸ਼ਨ ਲਵਾ ਲੈਂਦਾ, ਦੋ ਇੰਜੈਕਸ਼ਨ ਲੱਗਾ ਤੇ ਇੰਨੀ ਕੁ ਦੀ ਉਹ ਇੰਨੀ ਬਾਣੀ ਵੱਡੀ ਹੋ ਗਈ,
ਅੱਜ ਵੇਖਦੇ ਆਂ ਬਾਣੀ ਬਰੇਵ ਜਾਂ ਨਹੀਂ ਬਰੇਵ, ਠੀਕ ਆ?
ਨਹੀਂ,
ਬਾਣੀ ਬਰੇਵ ਹੋ ਗਈ ਆ ਨਾ, ਵੱਡੀ ਹੋ ਗਈ ਆ।
ਉਹਨੇ ਕਹਿਣਾ ਮੈਂ ਮੰਕੀ ਫੰਕੀ ਜਾ ਫੰਕੀ ਮੰਕੀ ਜਾਣਾ ਸੀਗਾ।
ਬਾਣੀ ਨੂੰ ਪਤਾ ਵੀ ਨਹੀਂ, ਬਾਣੀ ਨੂੰ ਪਤਾ ਵੀ ਨਹੀਂ ਲੱਗਣਾ।
ਫੰਕੀ ਫੰਕੀ
ਹਾਂ ਬਾਣੀ ਬਾਣੀ ਨੂੰ ਪਤਾ ਨਹੀਂ ਲੱਗਣਾ।
ਮੰਕੀ ਫੰਕੀ ਨਿਕਲ ਗਿਆ ਮੂੰਹ ਦੇ ਵਿੱਚੋਂ।
ਫੰਕੀ ਫੰਕੀ।
ਫੰਕੀ ਮੰਕੀ ਜਾਣਾ ਸੀਗਾ, ਮੈਂ ਇੰਜੋਏ ਕਰਨਾ ਸੀ, ਇਹਨਾਂ ਨੇ ਤੇ ਮੇਰਾ ਕੰਮ ਖਰਾਬ ਕਰਤਾ ਹਨਾ।
ਮੰਮਾ,
ਹਾਂਜੀ।
ਗੱਲ ਸੁਣੋ।
ਹਾਂਜੀ, ਸੁਣਾਓ।
ਅਮਾ, ਤੁਸੀਂ ਵੈਸੇ ਤੇ ਟੀਕੇ ਵਾਲਾ ਕਾਰਡ ਲੈ ਗਏ?
ਕਾਰ
ਉਹ ਟੀਕੇ ਵਾਲਾ ਕਾਰਡ ਨਹੀਂ ਹੈਗਾ ਸਾਡੇ ਕੋਲ, ਪਰ ਇਹ ਹੈ ਕਿ ਰਿਕਾਰਡ ਹਸਪੀਟਲ ਦੇ ਵਿੱਚ ਹੈਗਾ ਆ।
ਨਹੀਂ ਆ।
ਦੇਖ ਲਾ।
ਅਰੇ ਯਾਰ, ਲਗਵਾ ਲਈ ਅੱਜ, ਵੇਖੀ ਜਾਊਗੀ।
ਨਹੀਂ
ਕਿੰਨਾ ਚਿਰ ਹੋ ਗਿਆ ਲਗਵਾਇਆ ਨਹੀਂ ਇੰਜੈਕਸ਼ਨ ਤੇ।
ਨਹੀਂ ਪਾਪਾ।
ਉਹ ਕੁਛ ਦਰਦ ਥੋੜੀ ਹੋਤੀ ਹੈ।
ਉਹ ਦੋ ਕੁ ਦੋ ਸਕਿੰਟ ਹੀ ਲੱਗਣੇ ਆ।
ਉਹ ਦਰਦ ਵੀ ਨਹੀਂ ਹੋਣੀ ਤੇ
ਉਹਨੇ ਕੁਛ ਨਹੀਂ ਕਰਨਾ, ਉਹਨੇ ਚੱਕਣਾ ਹੈ।
ਲੈ ਲੈ।
ਉਹ ਤੇ ਐਂ ਨਹੀਂ ਨਹੀਂ ਹੁੰਦੀ, ਚੱਲ ਰਹਿਣ ਦੇ।
ਚੱਲ ਨਹੀਂ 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 ਲਗਵਾਉਂਦੇ, ਨਹੀਂ ਲਗਵਾਉਂਦੇ।
ਮੇਰੀ ਗੱਲ ਤੇ ਮਾਨੀ ਮਾਨੀ, ਮੇਰੀ ਗੱਲ।
ਓ ਉਹ ਨਹੀਂ ਲਗਵਾ, ਓ
ਚੱਲ ਕੈਂਸਲ, ਕੈਂਸਲ, ਫੇਰ ਕਿਸੇ ਦਿਨ ਲਗਵਾ,
ਕੈਂਸਲ ਬਈ, ਬਾਣੀ ਦਾ ਇੰਜੈਕਸ਼ਨ ਕੈਂਸਲ।
ਫੇਰ
ਫੇਰ ਕਿਸੇ ਦਿਨ ਲਗਵਾ ਲਾਂਗੇ।
ਬਾਣੀ ਰੋਣ ਲੱਗ ਪਈ ਆ ਬਈ।
ਉਹ ਬਲੌਗ ਚ ਆਇਆ ਨਹੀਂ ਬਾਣੀ ਰੋਣ ਦੀ।
ਓ ਦਾਦੀ ਕਹਿੰਦੇ ਬਾਣੀ ਦੇ ਵਲੌਗ ਚ ਆਇਆ ਨਾ ਕਿ ਬਾਣੀ ਰੋਂਦੀ।
ਬਣ ਬਲੌਗ ਚ ਆਇਆ ਨਾ ਬਾਣੀ ਰੋਣ ਦੀ।
तो गाइस, बानी हमसे हो गई है नाराज।
ਪੰਜਾਬੀ ਬੋਲੋ ਪੰਜਾਬੀ, ਹਿੰਦੀ ਨਹੀਂ ਸਮਝ ਲੱਗਦੀ ਸਾਨੂੰ, ਹੈ ਨਾ ਬਾਣੀ?
ਮੈਂ ਤਾਂ ਰੋਣਾ।
ਕਿਉਂ?
ਬਾਣੀ ਚੜ ਗਿਆ ਗੁੱਸਾ।
ਆਏ ਹਾਏ ਓ ਬਾਣੀ,
ਬਾਣੀ, ਸੌਰੀ, ਨਹੀਂ ਲਵਾਉਂਦੇ ਠੀਕ ਹੈ, ਇੱਧਰ ਨੂੰ ਤੇ ਆ।
ਮੈਂ ਨਹੀਂ ਆ।
ਤੂੰ ਤੇ ਨਾਰਾਜ਼ ਹੀ ਹੋ ਗਈ ਮੇਰੇ ਨਾਲ।
ਸੌਰੀ ਬਾਣੀ, ਸੌਰੀ।
ਮੈਂ ਨਹੀਂ ਆ।
ਸੋ ਗਾਇਸ, ਜਿਹਦਾ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਬਾਣੀ ਬਹੁਤ ਜ਼ਿਆਦਾ ਰੋ ਰਹੀ ਸੀ ਵੈਕਸੀਨੇਸ਼ਨ ਦੇ ਨਾਂ ਨੂੰ ਸੁਣ ਕੇ, ਤੇ ਉਹ ਅਸੀਂ ਉਹਨੂੰ ਬਹੁਤ ਜ਼ਿਆਦਾ ਮਨਾਇਆ ਪਰ ਉਹ ਨਹੀਂ ਮੰਨੀ, ਪਰ ਉਹ ਨਹੀਂ ਮੰਨੀ। ਫਿਰ ਅਸੀਂ ਕੀਤੀ ਥੋੜ੍ਹੀ ਜਿਹੀ ਪਲਾਨ ਚੇਂਜ, ਫੰਕੀ ਮੰਕੀ ਨੂੰ ਕੀਤਾ ਕੈਂਸਲ ਤੇ ਅਸੀਂ ਕਿਸੇ ਹੋਰ ਪਲੇਸ 'ਤੇ ਜਾਣ ਦਾ ਬਣਾਇਆ ਪਲਾਨ। ਜਦੋਂ ਅਸੀਂ ਜਦੋਂ ਅਸੀਂ ਉਸ ਪਲੇਸ ਦਾ ਨਾਮ ਬਾਣੀ ਦੇ ਲਾਗੇ ਲਿਆ ਤੇ ਉਹ ਹੋ ਗਈ ਬਹੁਤ ਜ਼ਿਆਦਾ ਖੁਸ਼ ਤੇ ਉਹਨੇ ਰੋਣਾ ਕਰਤਾ ਬੰਦ ਤੇ ਉਹਦਾ ਹੋ ਗਿਆ ਸਾਡੇ ਨਾਲ ਪੈਚਅਪ। ਹੁਣ ਤੁਸੀਂ ਬਣੇ ਰਹੋ ਸਾਡੀ ਵੀਡੀਓ 'ਚ ਤੇ ਵੇਖਿਓ ਅਸੀਂ ਫੰਕੀ ਮੰਕੀ ਦੇ ਪਲਾਨ ਨੂੰ ਕੈਂਸਲ ਕਰਕੇ ਕਿੱਥੋਂ ਦਾ ਪਲਾਨ ਬਣਾਇਆ ਹੈ।
ਵੇਖਿਓ ਅੱਜ ਕਿੰਨਾ ਮਜ਼ਾ।
ਬਾਣੀ, ਤੈਨੂੰ ਮਜ਼ਾ ਆਊਗਾ ਉੱਥੇ?
ਹਾਂਜੀ।
ਚੱਲ ਪਿੱਛੇ ਹੋ ਕੇ ਦੱਸ ਫਿਰ।
ਹਾਂਜੀ।
ਹਾਂਜੀ, ਪਹਿਲੇ ਦੱਸ, ਨਾਰਾਜ਼ ਤੇ ਨਹੀਂ ਹੋਣਾ?
ਨਹੀਂ ਕਰਦੇ।
ਅੱਬਾ ਕਰ ਲਈਏ ਫਿਰ ਆਪਾਂ।
ਆਪਾਂ ਕੀਤੀ ਨਾ ਕੱਟੀ ਥੋੜੀ ਨਾ ਪਾਈ ਸੀ ਮੈਂ।
ਤੇ ਫਿਰ ਰੋਈ ਰੋਈ ਕਰਦੀ ਸੀ ਨਾ, ਤਾਂ ਕਰਕੇ ਸਾਨੂੰ ਚੰਗਾ ਹੀ ਨਹੀਂ ਲੱਗਾ ਬਾਣੀ ਰੋਈ ਤੇ।
ਅਸੀਂ ਇਹਦਾ ਇੰਜੈਕਸ਼ਨ ਹੀ ਕੈਂਸਲ ਕਰਤਾ ਬਾਣੀ ਦਾ ਅੱਜ।
ਹਾਂ, ਅਸੀਂ ਸਾਰਾ ਪਲਾਨ ਜਿਹੜਾ ਹੈ ਨਾ ਗੱਡੀ 'ਚ ਬੈਠੇ ਬੈਠਿਆਂ ਨੇ ਕੈਨਸਲ ਕਰਕੇ ਦੁਬਾਰਾ ਬਣਾ ਵੀ ਲਿਆ।
ਆਏ ਆਈਡੀਆ ਚ ਮਾਰਕੀਟ ਜਾਣਾ ਹੈ ਹੁਣ ਪਹਿਲਾਂ।
ਹਾਂਜੀ,
ਮੈਂ ਸਕਾਈ ਜੰਪਿੰਗ।
ਪਹਿਲਾਂ
ਪਹਿਲੇ ਪੁੱਤ ਸਮਾਨ ਲੈ ਲਈਏ ਨਾ।
ਸਮਾਨ ਸਮੂਨ ਲੈ ਕੇ ਫ੍ਰੀ ਹੋ ਜਾਣਾ ਬਾਣੀ, ਸਮਾਨ ਲੈ ਕੇ
ਹਾਂ ਪਾਪਾ।
ਪੰਜ ਮਿੰਟ ਲੱਗਣੇ ਸਮਾਨ ਲੈਣ ਤੇ, ਉਸ ਤੋਂ ਬਾਅਦ ਫਿਰ ਉੱਧਰ ਹੀ ਜਾਣਾ।
ਫ੍ਰੀ ਹੋ ਜਾਣਾ।
ਮੰਮਾ ਨੇ ਕਿੱਥੇ ਪੰਜ ਮਿੰਟ ਲਾਉਣਾ, ਮੰਮਾ ਨੇ ਅੱਧਾ ਘੰਟਾ ਲਾ ਦੇਣਾ।
ਨਹੀਂ ਨਹੀਂ, ਅੱਧਾ ਘੰਟਾ ਲਾਉਂਦੇ ਮੰਮਾ ਨੇ ਪੰਜ ਮਿੰਟ ਹੀ
ਅੱਧਾ ਤੁਸੀਂ ਗੱਡੀ 'ਚ ਬੈਠੇ, ਮੈਂ ਸਮਾਨ ਲੈ ਕੇ ਆਇਆ।
ਸਮਾਨ ਲੈ ਕੇ ਫ੍ਰੀ ਹੋ ਗਏ ਤੇ ਚੱਲ
ਪੰਜ ਮਿੰਟ ਹੀ ਲਾਉਣੇ
ਪੰਜ ਦਸ
ਮੁੜ
ਮੰਮਾ ਨੇ ਸਿਰਫ, ਕੋਈ ਜ਼ਿਆਦਾ ਟਾਈਮ ਨਹੀਂ ਲਾਉਣਾ।
ਮਿੰਟ ਹੀ ਲੱਗਣੇ ਪੁੱਤ, ਜ਼ਿਆਦਾ ਟਾਈਮ ਥੋੜੀ ਲੱਗਣਾ। ਮੈਂ ਇੰਨਾ ਜ਼ਿਆਦਾ ਸਮਾਨ ਥੋੜੀ ਲੈਣਾ।
ਕਿੰਨਾ ਕਿੰਨਾ ਨੇਲ ਪੇਂਟ?
ਉਹ ਖਰਾਬ ਹੋ ਗਈਆਂ ਸਾਰੀਆਂ।
ਤੇ ਉਹਦੇ ਵਿੱਚ ਪਾਣੀ ਪਾ ਕੇ ਫੇਰ ਉਹਨੂੰ ਕਰ ਲਓ।
ਪਹਿਲੇ ਤੇ ਮੈਨੂੰ ਇਸ ਗੱਲ ਦਾ ਜਵਾਬ ਦੇ ਕਿ ਪਾਣੀ ਪਾ ਕੇ ਕਿਹੜੀ ਨੇਲ ਪੇਂਟ ਜਿਹੜੀ ਸੈੱਟ ਹੁੰਦੀ ਹੈ?
ਦੱਸਾਂ ਕਿੱਦਾਂ ਬਣਦੀ ਨੇਲ ਪੇਂਟ? ਦੱਸਾਂ?
ਹਾਂ, ਦੱਸ ਦੱਸ।
ਪਹਿਲਾਂ ਤੇ ਅਹ, ਕੋਈ ਵੀ ਬੋਤਲ ਬਣਾ ਲਓ।
ਹਾਂ, ਬੋਤਲ ਲੈ ਲਈ।
ਤੇ ਕੱਚ ਦੀ।
ਹਾਂ, ਕੱਟਤੀ।
ਕੱਚ।
ਕੱਚ ਦੀ, ਅੱਛਾ ਕਾ ਮੈਂ ਕਿਹਾ ਸਾਈਜ਼ ਕੱਟਤੀ। ਧਿਆਨ ਨਾਲ ਸੁਣਿਓ, ਬਾਣੀ ਨੇਲ ਪੇਂਟ ਬਣਾਉਣੀ ਦੱਸਣ ਡਈ ਹੈ ਸਾਰਿਆਂ ਨੂੰ।
ਤੇ ਤੇ ਫਿਰ ਉਹਦੇ ਵਿੱਚ ਕਲਰ ਪਾਉਣਾ।
ਅੱਛਾ।
ਕੋਈ ਵੀ ਪਾ ਦੋ ਕਲਰ।
ਅੱਛਾ, ਕਲਰ ਪਾ ਦੇ।
ਉਹਦੇ ਉਸ
ਕਿਹੜਾ ਹੋਲੀ ਖੇਡਣ ਵਾਲਾ ਕਲਰ?
ਕਲਰ ਪਾ ਕੇ ਉਹ ਉਂਗਲਾਂ ਉਂਗਲਾਂ ਦੇ ਨਾਲ।
ਨਹੀਂ ਨਹੀਂ, ਉਹਦੇ ਉਹਦੇ ਵਿੱਚ
ਨਹੀਂ ਵੀ ਬਾਣੀ ਬਾਣੀ ਜਿਹੜੀ ਆ ਹੈਗੀ ਆ ਨਾ ਟੈਕਨੀਸ਼ੀਅਨ ਆ ਪੂਰੀ, ਇਹ ਪੂਰਾ ਇਹਨੂੰ।
ਉਹਦੇ ਵਿੱਚ ਉਹਦੇ ਵਿੱਚ ਪਾਣੀ ਪਾ ਦਿਓ, ਫਿਰ ਉਹਨੂੰ ਮਿਲਾ ਦਿਓ, ਉਹਦੇ ਉੱਤੇ ਢੱਕਣ ਲਾ ਦਿਓ ਤੇ ਬਣ ਗਈ।
ਹਾਂ ਹਾਂ ਹਾਂ, ਫੇਰ? ਅੱਛਾ, ਫੇਰ? ਅੱਛਾ,
ਨਹੀਂ ਨਹੀਂ, ਉਹ ਇੱਕ ਬਰਸ਼ ਲਾ ਦਿਓ, ਫਿਰ ਢੱਕਣ ਬਣਾਓ ਤੇ ਵਿੱਚ ਲਾ ਦਿਓ।
ਵਿੱਚ ਕੁਛ ਕੁਛ ਨਹੀਂ ਪਾਉਣਾ ਵਿੱਚ
ਇਹ ਨੇਲ ਪੇਂਟ ਨੇਲ ਤੇ ਟਿਕੂਗੀ?
ਪਾਉਣਾ ਕੁਛ ਨਹੀਂ ਵਿੱਚ।
ਹੈ?
ਨੇਲ ਪੇਂਟ ਤੇ ਨੇਲ ਟਿਕੂਗੀ? ਓ ਸੌਰੀ,
ਨੇਲ ਤੇ ਨੇਲ ਪੇਂਟ।
ਮੇਰਾ ਵੀ ਦਿਮਾਗ ਘੁਮਾਤਾ ਬਾਣੀ ਨੇ।
ਨੇਲ ਪੇਂਟ ਤੇ ਨੇਲ ਕਿਤੇ
ਨੇਲ ਦੇ ਉੱਤੇ ਨੇਲ ਪੇਂਟ ਟਿਕੂਗੀ?
ਬਾਣੀ ਦੀ ਮੰਮਾ ਕਨਫਿਊਜ਼ ਹੋ ਗਈ ਹੈ। ਬਾਣੀ ਦੀ ਮੰਮਾ ਕਹਿੰਦੀ ਨੇਲ ਤੇ ਨੇਲ ਪੇਂਟ ਟਿਕੂਗੀ।
ਪਾਪਾ ਵੀ ਕਨਫਿਊਜ਼ ਹੋ ਗਿਆ, ਬਾਣੀ ਦੇ ਪਾਪਾ ਵੀ
ਮੈਂ ਸਹੀ ਬੋਲਦਾ।
ਬਾਣੀ ਦੇ ਪਾਪਾ ਵੀ ਕਨਫਿਊਜ਼ ਹੋ ਗਏ ਕਿ ਮੈਂ ਕੀ ਕਿਹਾ ਸੀਗਾ। ਇਹ ਸਾਰੇ ਸਾਰੇ ਕਨਫਿਊਜ਼ ਹੋ ਗਏ।
ਨੇਲ ਪੇਂਟ ਤੇ ਨੇਲ ਟਿਕੂਗਾ?
ਹਾਂ, ਮੈਂ ਇਹ ਕਿਹਾ ਸੀਗਾ।
ਤੇ ਫਾਈਨਲੀ ਗਾਇਜ਼ ਅਸੀਂ ਪਹੁੰਚ ਗਏ ਮੁਕਟ ਹਾਊਸ ਤੇ ਅਸੀਂ ਗਏ ਪਾਰਕਿੰਗ ਗੱਡੀ ਲਗਾਉਣ। ਪਾਰਕਿੰਗ 'ਚ ਉਹ ਬੇਸਮੈਂਟ ਬਹੁਤ ਭੂਤੀਆ ਲੱਗਣ ਦੀ ਸੀਗੀ। ਉਹ ਬੇਸਮੈਂਟ ਉਹ ਉੱਥੇ ਸੀਗਾ ਬਹੁਤ ਸਾਰਾ ਹਨੇਰਾ ਤੇ ਓਂਬਿਆਂ ਨੂੰ ਤੇ ਮੈਨੂੰ ਬਹੁਤ ਸਾਰਾ ਲੱਗਣ ਦਾ ਸੀ ਡਰ। ਤੇ ਅਸੀਂ ਗੱਡੀ ਲਾਈ ਪਾਰਕਿੰਗ 'ਚ ਤੇ ਅਸੀਂ ਚੱਲ ਪਏ। ਲਿਫਟ 'ਚ ਚੜ੍ਹ ਕੇ ਅਸੀਂ ਗਏ ਫੋਰਥ ਫਲੋਰ।
ਫੋਰਥ ਫਲੋਰ ਤੇ ਸੀਗਾ ਸਕਾਈ ਜੰਪਿੰਗ। ਬੱਚੇ ਸਕਾਈ ਜੰਪਿੰਗ ਦੇ ਅੰਦਰ ਐਂਟਰੀ ਕਰਕੇ ਬਹੁਤ ਜ਼ਿਆਦਾ ਹੋਏ ਖੁਸ਼। ਇਹ ਉਹ ਇੰਨੇ ਕੁ ਜ਼ਿਆਦਾ ਖੁਸ਼ ਸੀਗੇ ਕਿ ਉਹਨਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਹੀ ਨਹੀਂ ਸੀਗਾ। ਬਾਅਦ ਵਿੱਚ ਪਾਪਾ ਨੇ ਜੋ ਵੀ ਸੀਗੇ ਐਂਟਰੀ ਕਰਵਾਈ, ਐਂਟਰੀ ਕਰਵਾ ਕੇ ਫੋਰਮ ਫਿਲ ਕਰਵਾਏ। ਫੋਰਮ ਫਿਲ ਕਰਦੇ ਕਰਦੇ ਬਾਣੀ ਤੇ ਓਮ ਬਹੁਤ ਜ਼ਿਆਦਾ ਨੱਚ ਰਹੇ ਸੀਗੇ। ਬਾਣੀ ਨੂੰ ਇਹ ਸੀਗਾ ਕਿ ਕਿਸੇ ਨਾ ਕਿਸੇ ਤਰੀਕੇ ਮੈਂ ਜਾਲੀਆਂ। ਬਾਣੀ ਬਾਰ-ਬਾਰ ਦਾਦੀ ਦਾਦੀ ਚਲਾ ਰਹੀ ਸੀ, ਦਾਦੀ ਦੇਖੋ, ਦਾਦੀ ਦੇਖੋ। ਪਾਪਾ ਫੋਰਮ ਫਿਲ ਕਰਦੇ ਕਰਦੇ ਪਤਾ ਨਹੀਂ ਕਿਹੜੇ ਜੋਕ ਮਾਰ ਰਹੇ ਸੀ। ਪਾਪਾ ਦਾ ਹਾਸਾ ਹੀ ਨਹੀਂ ਬੰਦ ਹੋ ਰਿਹਾ ਸੀਗਾ। ਬਹੁਤ ਜ਼ਿਆਦਾ ਹੱਸ ਹੱਸ ਕੇ ਲੋਟ-ਪੋਟ ਹੋ ਰਹੇ ਸੀਗੇ, ਤੁਸੀਂ ਦੇਖ ਹੀ ਸਕਦੇ ਹੋ।
ਗਾਇਸ, ਸਾਡਾ ਪਾਸਪੋਰਟ ਨਹੀਂ ਦਿੱਤਾ ਇਹਨਾਂ ਨੇ। ਸੇਫਟੀ ਗਾਈਡਲਾਈਨਸ ਰੀਡ ਕਰ।
ਕਹਿੰਦੇ ਪਹਿਲੇ ਵੀਡੀਓ ਦੇਖੋ ਸਾਰੇ। ਚਲੋ ਬਈ, ਚਲੋ। ਬਾਣੀ, ਪਾਪਾ ਤੇ ਓਮ ਨੇ ਅੰਦਰ ਵੜਦੇ ਹੀ ਮਸਤੀ ਕਰਨੀ ਸ਼ੁਰੂ ਕਰ ਦਿੱਤੀ। ਜੇ ਜੰਪ ਤੇ ਜੰਪ, ਜੰਪ ਤੇ ਜੰਪ, ਜੋ ਲੱਗੇ ਜੰਪ ਮਾਰਨ। ਤੁਸੀਂ ਦੇਖ ਹੀ ਸਕਦੇ ਹੋ, ਪਾਪਾ ਵੀ ਬੈਲੈਂਸ ਨਹੀਂ ਬਣਾ ਪਾ ਰਹੇ ਸੀਗੇ ਤੇ ਮੈਂ ਵੀਡੀਓ ਬਣਾ ਰਹੀ ਸੀ ਇਹਨਾਂ ਦੀ। ਮੈਂ ਦੇਖ ਰਹੀ ਸੀ ਕੀ ਕਰਦੇ ਕਿ ਪਾਪਾ ਮੈਨੂੰ ਕਹਿੰਦੇ, ਲਿਆਓ ਮੈਨੂੰ ਪਕੜਾਓ, ਮੈਂ ਤੁਹਾਡੀ ਵੀਡੀਓ ਸ਼ੂਟ ਕਰਦਾ, ਤੁਸੀਂ ਜੰਪ ਕਰਕੇ ਦੇਖੋ। ਮੈਂ ਜੰਪ ਕਰਨ ਲਈ ਉਤਰੀ ਤਾਂ ਬਟ ਮੇਰੇ ਕੋਲੋਂ ਤਾਂ ਬਿਲਕੁਲ ਵੀ ਨਹੀਂ ਜੰਪ ਹੋਇਆ। ਮੈਂ ਤਾਂ ਦੋ ਤਿੰਨ ਵਾਰੀ ਲੜਖੜਾ ਗਈ। ਫਿਰ ਮੈਂ ਕਿਹਾ ਮੇਰੇ ਕੋਲ ਨਹੀਂ ਹੁੰਦਾ ਵੀ, ਮੈਨੂੰ ਜਾਣ ਦਿਓ, ਮੈਂ ਤੁਸੀਂ ਆਪੇ ਹੀ ਕਰੋ। ਮੇਰੇ ਕੋਲੋਂ ਬੈਲੈਂਸ ਹੀ ਨਹੀਂ ਸੰਭਾਲਿਆ ਜਾ ਰਿਹਾ ਸੀਗਾ, ਜੰਪ ਤਾਂ ਮੇਰੇ ਕੋਲ ਕੀ ਹੋਣਾ ਸੀਗਾ। ਫਿਰ ਬੱਚਿਆਂ ਨੂੰ ਮੈਂ ਦੇਖਿਆ, ਬੱਚੇ ਬਹੁਤ ਜ਼ਿਆਦਾ ਇੰਜੋਏ ਕਰ ਰਹੇ ਸੀ। ਮੈਂ ਬੱਚਿਆਂ ਨੂੰ ਦੇਖ ਦੇਖ ਕੇ ਖੁਸ਼ ਹੋ ਰਹੀ ਸੀ। ਬਾਣੀ ਦਾ ਬਸ ਇੱਧਰ ਤੋਂ ਉੱਧਰ, ਉੱਧਰ ਤੋਂ ਇੱਧਰ, ਇਹ ਤਾਂ ਬਸ ਜੰਪ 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 ਜੰਪ, ਇੰਨੀ ਤੇਜ਼ ਤੇਜ਼ ਜੰਪ ਕਰ ਰਹੀ ਸੀ ਨਾ, ਮੈਨੂੰ ਦੇਖ ਕੇ ਡਰ ਲੱਗ ਰਿਹਾ ਸੀ। ਉਹ ਉੱਪਰ ਵੀ ਚੜ ਗਿਆ।
ਹਾਲੇ ਹਾਲੇ ਹੌਲੀ ਹੌਲੀ ਆਉਣੀ ਜੇ।
ਓਮ ਉੱਪਰ ਜਾ ਕੇ ਰੱਸੇ ਨਾਲ ਲਮਕ ਗਿਆ, ਰੱਸੇ ਨਾਲ ਲਮਕ ਕੇ ਮਾਰੀ ਛਲਾਂਗ ਨੀਚੇ। ਪਾਪਾ ਵੀ ਉੱਪਰ ਗਏ। ਬਾਣੀ ਕਹਿੰਦੀ ਕਿ ਮੈਂ ਵੀ ਰੱਸੇ ਦੇ ਨਾਲ ਲਮਕਣਾ ਆ, ਪਰ ਬਾਣੀ ਡਰ ਰਹੀ ਸੀਗੀ ਕਿ ਮੈਂ ਰੱਸੇ ਨਾਲ ਲਮਕਾਂ ਕਿ ਨਾ ਲਮਕਾਂ। ਪਾਪਾ ਨੇ ਉਹਨੂੰ ਬਹੁਤ ਵਾਰੀ ਟਰਾਈ ਕਰਵਾਇਆ ਕਿ ਤੂੰ ਰੱਸੇ ਨਾਲ ਲਮਕ ਜਾ, ਬਾਣੀ ਨਹੀਂ ਲਮਕੀ। ਫਿਰ ਪਾਪਾ ਕਹਿੰਦੇ ਤੂੰ ਸਾਈਡ 'ਤੇ ਹੋ ਜਾ, ਮੈਂ ਲਮਕਦਾ ਆ। ਉਧਰੋਂ ਪਾਪਾ ਨੇ ਰੱਸੇ ਨਾਲ ਲਮਕ ਕੇ ਨੀਚੇ ਮਾਰ ਦਿੱਤੀ ਛਲਾਂਗ, ਬਾਅਦ ਵਿੱਚ ਪਾਪਾ ਕੋਲੋਂ ਨਿਕਲਿਆ ਨਾ ਜਾਵੇ। ਬਾਣੀ ਤੇ ਓਮ ਨੇ ਬਹੁਤ ਜ਼ਿਆਦਾ ਕੀਤੀ ਮਸਤੀ, ਜਿਵੇਂ ਕਿ ਤੁਸੀਂ ਦੇਖ ਹੀ ਸਕ ਰਹੇ ਹੋ, ਪਾਪਾ ਬਹੁਤ ਜ਼ਿਆਦਾ ਮਿਹਨਤ। ਫਿਰ ਓਮ ਭੱਜ ਕੇ ਗਿਆ ਦੂਸਰੀ ਸਾਈਡ 'ਤੇ, ਜੰਪ ਕਰਨ ਲੱਗ ਪਿਆ। ਉਹਨੇ ਜੰਪ ਕਰਕੇ ਕ੍ਰੋਸ ਕਰਨਾ ਸੀਗਾ। ਮੈਨੂੰ ਤਾਂ ਖੁਦ ਨਹੀਂ ਪਤਾ ਕੀ ਕਰ ਰਿਹਾ ਸੀ ਕੀ ਨਹੀਂ, ਮੈਂ ਤਾਂ ਬਸ ਵੀਡੀਓ ਬਣਾਉਣ ਦੇ ਵਿੱਚ ਹੀ ਸੀਗੀ। ਉਹਦੇ ਕੋਲੋਂ ਜੰਪ ਨਹੀਂ ਸੀ ਕੀਤਾ ਜਾ ਰਿਹਾ, ਤੁਸੀਂ ਦੇਖ ਹੀ ਸਕਦੇ ਹੋ। ਜੰਪ ਕਰਨ ਦੀ ਬੜੀ ਕੋਸ਼ਿਸ਼ ਕੀਤੀ ਉਹਨੇ, ਜੰਪ ਦੇਖੋ ਕਿਸ ਤਰ੍ਹਾਂ ਕਰ ਰਿਹਾ ਆ। ਮੇਰਾ ਤਾਂ ਬਸ ਹੱਸ ਹੱਸ ਕੇ ਢਿੱਡ ਹੀ ਦੁਖਣ ਲੱਗ ਪਿਆ ਇਹਨਾਂ ਨੂੰ ਦੇਖ ਦੇਖ ਕੇ ਕਿ ਇਹ ਕਰ ਕੀ ਰਹੇ ਆ। ਫਿਰ ਉਹਨੇ ਆਪਣੇ ਪਾਪਾ ਨੂੰ ਆਵਾਜ਼ ਮਾਰੀ ਕਿ ਪਾਪਾ ਚਲੋ ਤੁਸੀਂ ਜੰਪ ਕਰੋ। ਪਾਪਾ ਜੰਪ ਕਰਨ ਲੱਗੇ, ਪਾਪਾ ਕੋਲੋਂ ਬੈਲੈਂਸ ਹੀ ਨਹੀਂ ਬਣਿਆ, ਪਾਪਾ ਦੇ ਕੋਲੋਂ ਜੰਪ ਬਿਲਕੁਲ ਨਹੀਂ ਹੋਇਆ। ਪਾਪਾ ਕਹਿੰਦੇ ਇਹ ਮੇਰੇ ਵੱਸ ਦਾ ਰੋਗ ਨਹੀਂ ਹੈਗਾ, ਮੈਂ ਚੱਲਾ ਦੂਸਰੀ ਸਾਈਡ 'ਤੇ। ਫਿਰ ਦੂਸਰੀ ਸਾਈਡ 'ਤੇ ਪਾਪਾ ਕਹਿੰਦੇ ਮੈਂ ਦੁਬਾਰਾ ਕਰਦਾ। ਪਾਪਾ ਦੇਖੋ ਕਿੱਦਾਂ ਡਿੱਗੇ। ਪਾਪਾ ਡਿੱਗੇ ਤੇ ਪਾਪਾ ਫੇਰ ਉੱਠ ਕੇ ਖੜ੍ਹੇ ਹੋਏ। ਪਾਪਾ ਕਹਿੰਦੇ ਮੈਂ ਦੁਬਾਰਾ ਟਰਾਈ ਕਰੂੰਗਾ, ਮੈਂ ਜੰਪ ਕਰਕੇ ਹੀ ਰਹਿਣਾ ਆ। ਪਾਪਾ ਨੇ ਫਾਈਨਲੀ ਜੰਪ ਨਹੀਂ ਕੀਤਾ, ਦੇਖ ਹੀ ਸਕਦੇ ਹੋ ਪਾਪਾ।
ਤੇ ਗਾਇਸ, ਫਿਰ ਅਸੀਂ ਗਏ ਬਾਲ ਸੈਕਸ਼ਨ 'ਚ ਤੇ ਉਸ ਤੋਂ ਬਾਅਦ ਮੈਂ ਬਹੁਤ ਸਾਰੀ ਕੀਤੀ ਮਸਤੀ ਉਹਦੇ ਉੱਤੇ, ਝੂਲੇ ਝੂਲੇ। ਅਸੀਂ ਉੱਥੇ ਸਵੀਮਿੰਗ ਕੀਤੀ, ਓਮਬੀਆਂ ਨੇ ਸਵੀਮਿੰਗ ਕਰ ਲਈ ਬੋਲਾਂ 'ਚ ਹੀ, ਤੇ ਮੈਂ ਫਿਰ ਗੋਲ ਗੋਲ ਚੱਕਰੇ 'ਚ ਕੀਤੇ। ਫਿਰ ਓਮਬੀਆਂ ਨੇ ਬੋਲਾਂ ਨਾਲ ਉੱਥੇ ਚੱਕਰੇ 'ਤੇ ਘੁੰਮੇ ਤੇ ਫਿਰ ਮੈਂ ਉੱਥੇ ਉੱਪਰ ਚੜ੍ਹ ਕੇ ਪੀਂਘ ਲਈ, ਸਲਾਈਡ ਲੈ ਕੇ ਮੈਂ ਵੀ ਚੱਕਰੇ 'ਤੇ ਨੱਚਣ ਲੱਗ ਪਈ ਤੇ ਫਿਰ ਮੈਂ ਸਵੀਮਿੰਗ ਕੀਤੀ ਤੇ ਉਸ ਤੋਂ ਬਾਅਦ ਮੈਂ ਡਿੱਗੀ ਜਾਂਦੀ ਸੀ। ਮੈਂ ਫਿਰ ਬਾਹਰ ਟਰੈਂਪੋਲਿਨ 'ਤੇ ਟੱਪੀ, ਮੈਂ ਤੇ ਉਹ ਵਾਲਾ ਕੀਤਾ ਨਹੀਂ ਹੈਗਾ। ਤੇ ਫਿਰ ਮੈਂ ਹੋਰ ਜੰਪਿੰਗ ਕਰਨ ਲੱਗ ਪਈ ਕਿਉਂਕਿ ਉੱਥੇ ਬਹੁਤ ਸਾਰੇ ਟਰੈਂਪੋਲਿਨ ਸੀਗੇ, ਇਸ ਕਰਕੇ ਪਾਪਾ ਨੇ ਵੀ ਕੀਤਾ। ਇੱਥੋਂ ਦੀ ਇਹ ਪੋਲਾ ਪੋਲਾ ਜਿਹਾ ਕਿੱਦਾਂ ਹੈਗਾ, ਇਹਦੇ ਵਿੱਚ ਕੋਈ ਹਵਾ ਨਹੀਂ ਭਰੀ, ਇੱਕ ਹਵ ਬਸ ਥੋੜ੍ਹੀ ਜਿਹੀ ਹਵਾ ਭਰੀ ਸੀਗੀ। ਓਂਬੀਆਂ ਨੇ ਤੇ ਮੈਂ ਮਾਰੀ ਇੱਥੋਂ ਦੀ ਜੰਪ ਪਹਿਲੀ ਵਾਰੀ। ਮੈਂ ਮੈਂ ਡਰਨ ਲੱਗ ਪਈ। ਓਂਬੀਆਂ ਨੇ ਪਹਿਲਾਂ ਬਲੈਕ ਕੀਤੀ ਤੇ ਮੈਂ ਕਿਹਾ ਇੱਦਾਂ ਨਹੀਂ ਕਰਨਾ, ਤੇ ਫਿਰ ਓਂਬੀਆਂ ਨੇ ਸਿੱਧੀ ਕੀਤੀ ਤੇ ਉਹਨਾਂ ਨੇ ਜੰਪ ਮਾਰ ਲਈ, ਪਰ ਮੈਂ ਦੂਸਰੀ ਵਾਰੀ ਡਰਦੀ ਸੀਗੀ ਤੇ ਮੈਂ ਕਿਹਾ ਬਹੁਤ ਉੱਚੀ, ਮੈਨੂੰ ਲੱਗ ਰਿਹਾ ਸੀ ਡਰ, ਤੇ ਮੈਂ ਡਰਦੀ ਮਾਰੀ ਨੀਚੇ ਨਹੀਂ ਉਤਰਨ ਦੀ ਸੀਗੀ, ਬਹੁਤ ਉੱਚੀ ਹੈ। ਤੇ ਫਿਰ ਪਾਪਾ ਆਏ ਉੱਪਰ, ਕਹਿੰਦੇ ਮੈਂ ਕਰਦਾ ਤੇਰੇ ਨਾਲ, ਤੇ ਪਾਪਾ ਕਹਿੰਦੇ ਮੈਂ ਤੇਰੇ ਨਾਲ, ਅਸੀਂ ਦੋਵੇਂ ਇਕੱਠੇ ਮਾਰਦੇ ਜੰਪ। ਤੇ ਫਿਰ ਜੇ ਮੈਂ ਪਾਪਾ ਨੇ ਕਿੰਨੀ ਵਾਰੀ ਬੋਲਿਆ one two three, one two three, ਤੇ ਫਿਰ ਜਦੋਂ ਮੈਂ ਜੰਪ ਮਾਰਨ ਲੱਗੀ ਤੇ ਪਾਪਾ ਨੇ ਜੰਪ ਮਾਰੀ ਨਹੀਂ, ਮੇਰੇ ਜੰਪ ਮਰਵਾਤਾ ਤੇ ਫਿਰ ਮੇਰਾ ਡਰ ਕੱਢਤਾ। ਤੇ ਉਸ ਤੋਂ ਬਾਅਦ ਮੈਂ ਫੇਰ ਉੱਪਰ ਗਈ ਤੇ ਮੈਂ ਆਪ, ਮੰਮਾ ਪਾਪਾ ਨੇ ਵੀ ਫਿਰ ਜੰਪਿੰਗ ਕੀਤੀ। ਮੰਮਾ ਤੇ ਡਰਨ ਦੇ ਸੀਗੇ, ਪਾਪਾ ਨੇ ਭਾਰਾ ਹੱਥ ਫੜ ਕੇ ਤੇ ਉਹਨਾਂ ਉਹਨਾਂ ਨੂੰ ਜੰਪਿੰਗ ਕਰਵਾਈ। ਫਿਰ ਓਮਬੀਆ ਤੇ ਪਾਪਾ ਇੱਕ ਦੂਸਰੇ ਨੂੰ ਬਹੁਤ ਸਾਰੇ ਬਲੌਕਸ ਮਾਰਨ ਦੇ, ਮੈਂ ਵੀ ਪਿੱਛੋਂ ਦੀ ਆ ਕੇ ਇੱਕ ਛੁਪ ਛੁਪ ਕੇ ਬਲੌਕਸ ਮਾਰਿਆ। ਫਿਰ ਓਮਬੀਆ ਨੇ ਟ੍ਰੈਂਪੋਲਿਨ ਤੇ ਕੀਤੀ ਜੰਪ। ਓਮਬੀਆ ਬਹੁਤ ਸਾਰੀ ਕੋਸ਼ਿਸ਼ ਕਰਨ ਦੇ ਉੱਪਰ ਚੜ੍ਹਨ ਦੀ ਤੇ ਉਹ ਪਰ ਚੜ੍ਹ ਨਹੀਂ ਪਾਏ। ਜੰਪ ਕਰ ਕਰਕੇ ਸਾਨੂੰ ਬਹੁਤ ਸਾਰੀ ਲੱਗ ਗਈ ਸੀ ਭੁੱਖ ਤੇ ਇਸ ਕਰਕੇ ਫਿਰ ਅਸੀਂ ਕੀਤਾ ਲੰਚ। ਲੰਚ ਦੇ ਵਿੱਚ ਅਸੀਂ ਖਾਧਾ ਪੀਜ਼ਾ, ਬ੍ਰੈਡ ਤੇ ਮੇਰੇ ਕੋਲ ਇੱਕ ਬ੍ਰੈਡ ਜੱਗੀ ਸੀਗੀ ਤੇ ਸਪਰਾਈਟ ਤੇ ਨਾਲ ਉਹਨਾਂ ਦੇ ਕੌਫੀ ਤੇ ਇੱਕ ਬ- ਦੋ ਚਾਰ ਬਿਸਕੁਟ ਵੀ ਆਏ, ਸਾਰੇ ਪਾਪਾ ਖਾ ਗਏ ਤੇ ਇੱਕ ਮੈਨੂੰ ਦਿੱਤਾ। ਉਹ ਵੀ ਪੂਰਾ ਹੀ ਦਿੱਤਾ ਸੀਗਾ, ਅੱਧਾ ਨਹੀਂ ਦਿੱਤਾ। ਫਿਰ ਪਾਪਾ ਲੈ ਕੇ ਆਏ। ਅਹੇ ਮੈਂ ਕਿੰਨੇ ਚਿਰ ਦੀ ਮੰਗਣ ਦੀ ਸੀ ਤੇ ਫਿਰ ਸਾਡਾ ਆਇਆ ਪੀਜ਼ਾ, ਉਹਦੇ ਉੱਤੇ ਸੌਸ ਪਾਈ ਹੋਈ ਸੀ, ਇਸ ਕਰਕੇ ਮੈਂ
ਸੋ ਗਾਈਜ਼, ਲੰਚ ਕਰਕੇ ਅਸੀਂ ਆ ਗਏ ਅਲਫਾ ਮੋਲ। ਅਲਫਾ ਮੋਲ ਜਦੋਂ ਆ ਕੇ ਦੇਖਿਆ ਤੇ ਉੱਥੇ ਬੱਚਿਆਂ ਦਾ ਸੈਟਅਪ ਲੱਗਾ ਹੋਇਆ ਸੀ। ਬਾਣੀ ਉੱਪਰੋਂ ਦੀ ਦੇਖ ਰਹੀ ਸੀਗੀ। ਉਹਦਾ ਨੱਚਣ ਤੇ ਬਹੁਤ ਦਿਲ ਕਰ ਰਿਹਾ ਸੀ ਕਿਉਂਕਿ ਉਹਦਾ ਫੇਵਰੇਟ ਗਾਣਾ ਲੱਗਾ ਹੋਇਆ ਸੀਗਾ ਤੇ ਉਹਨੇ ਨੱਚਣਾ ਕਰਤਾ ਸ਼ੁਰੂ, ਜਿਵੇਂ ਕਿ ਤੁਸੀਂ ਦੇਖ ਹੀ ਸਕਦੇ ਹੋ। ਡਾਂਸ ਡੂੰਸ ਕਰਕੇ ਬਾਣੀ ਚਲੇ ਗਈ ਗੇਮ ਜ਼ੋਨ 'ਚ।
ਟਰਾਈ ਕਰੀਏ, ਪੈਸੇ ਹੈਗੇ ਕਿ ਨਹੀਂ ਹੈਗੇ।
ਗੇਮ ਜ਼ੋਨ 'ਚ ਜਾਂਦੇ ਹੀ ਉਹਨੇ ਸਭ ਤੋਂ ਪਹਿਲੇ ਹੈਲੀਕਾਪਟਰ ਦੀ ਲਾਈ ਬੈਲਟ ਤੇ ਬੈਠ ਗਈ ਹੈਲੀਕਾਪਟਰ ਦੇ ਵਿੱਚ। ਮੈਂ ਪੁੱਛਿਆ ਕਿੱਥੇ ਚੱਲੀ ਆ? ਕਹਿੰਦੀ ਮੈਂ ਚੱਲੀ ਇੰਗਲੈਂਡ ਆਪਣੇ ਮਾਮੂ ਕੋਲ। ਦੇਖੋ।
ਓਮ ਸਾਈਡ ਤੇ ਜਾ। ਬਾਨੀ ਕਿੱਥੇ ਚੱਲੀ?
ਇੰਗਲੈਂਡ।
ਇੰਗਲੈਂਡ ਕਿਹਦੇ ਕੋਲ? ਇੰਗਲੈਂਡ ਕਿਹਦੇ ਕੋਲ ਚੱਲੀ ਆ?
ਮਾਮੂ ਕੋਲ।
ਮਾਮੂ ਕੋਲ।
ਇਸ ਤੋਂ ਬਾਅਦ ਓਮ ਨੇ ਵੀ ਆਪਣੀਆਂ ਗੇਮਾਂ ਖੇਡੀਆਂ। ਬੋਲ ਰਿਹਾ ਸੀਗਾ ਮੈਂ ਵੀ ਗੇਮਾਂ ਖੇਡਣੀਆਂ। ਉਹਨੇ ਪੰਚਿੰਗ ਬੈਗ ਦੇ ਉੱਤੇ ਪੰਚ ਵਗੈਰਾ ਮਾਰ ਕੇ ਆਪਣੀਆਂ ਗੇਮਾਂ ਖੇਡੀਆਂ। ਉਸ ਤੋਂ ਬਾਅਦ ਅਸੀਂ ਪਾਪਾ ਨੂੰ ਲੱਭਣ ਚਲੇ ਗਏ। ਦੇਖਿਆ ਕਿ ਪਾਪਾ ਉਹਦੇ ਟੈਡੀ ਬੀਅਰ ਕੱਢ ਰਹੇ ਸੀਗੇ। ਉਹਨਾਂ ਨੇ ਕਾਰਡ ਲਗਾ ਕੇ ਟੈਡੀ ਕੱਢਣ ਦੀ ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ। ਫਸਟ ਟਰਾਈ ਦੇ ਵਿੱਚ ਹਾਫ ਆ ਗਿਆ ਸੀਗਾ। ਬੱਚਿਆਂ ਨੇ ਇੰਨਾ ਰੌਲਾ ਪਾਇਆ ਕਿ ਉੱਥੇ ਹੀ ਡਿੱਗ ਪਿਆ। ਉਸ ਤੋਂ ਬਾਅਦ ਪਾਪਾ ਨੇ ਫਿਰ ਦੁਬਾਰਾ ਤੋਂ ਲਗਾਇਆ ਕਾਰਡ, ਲੇਕਿਨ ਦੋ ਤਿੰਨ ਟਰਾਈਆਂ ਕੀਤੀਆਂ ਲੇਕਿਨ ਨਹੀਂ ਆਇਆ। ਫਿਰ ਅਸੀਂ ਉੱਥੋਂ ਨਿਕਲ ਕੇ ਅੱਗੇ ਚਲੇ ਗਏ। ਪਾਪਾ ਕਹਿੰਦੇ ਹੁਣ ਕੱਢਣਾ ਨਹੀਂ। ਉਸ ਤੋਂ ਬਾਅਦ ਓਮ ਨੇ ਜਿਹੜੀ ਆ ਕਿ ਚੋਕਲੇਟ ਕੱਢੀ। ਚੋਕਲੇਟ ਓਮ ਨੇ ਆਪਣੇ ਵਾਸਤੇ ਕੱਢੀ, ਬਾਣੀ ਕਹਿੰਦੀ ਮੈਂ ਲੈਣੀ ਆ। ਉਸ ਤੋਂ ਬਾਅਦ ਓਮ ਨੇ ਆਪਣੇ ਵਾਸਤੇ ਟਰਾਈ ਕੀਤੀ, ਲੇਕਿਨ ਬਾਅਦ ਵਿੱਚ ਵਿਚਾਰੇ ਨੂੰ ਕੋਈ ਚੋਕਲੇਟ ਵਗੈਰਾ ਨਹੀਂ ਮਿਲੀ। ਉਹ ਨਿਰਾਸ਼ ਹੋ ਕੇ ਤੇ ਚਲੇ ਗਿਆ, ਕਹਿੰਦਾ ਕਿ ਮੈਂ ਖੇਡਣਾ ਹੀ ਨਹੀਂ ਆ ਹੁਣ।
ਫਿਰ ਬਾਅਦ ਵਿੱਚ ਫਿਰ ਦੁਬਾਰਾ ਟਰਾਈ ਕੀਤਾ ਉਹਦੇ 'ਤੇ ਜਾ ਕੇ ਟੈਡੀ 'ਤੇ, ਟੈਡੀ ਫਿਰ ਨਹੀਂ ਨਿਕਲਿਆ। ਪਾਪਾ ਕਹਿੰਦੇ ਪੈਸੇ ਵੇਸਟ ਨਹੀਂ ਕਰਨੇ, ਤੁਸੀਂ ਗੇਮਾਂ ਖੇਡੋ। ਬੱਚੇ ਗੇਮਾਂ ਖੇਡ ਕੇ ਬਹੁਤ ਜ਼ਿਆਦਾ ਇੰਜੋਏ ਕਰ ਰਹੇ ਸੀਗੇ। ਇੰਜੋਏ ਦੇ ਨਾਲ ਨਾਲ ਮੈਨੂੰ ਵੀ ਮਜ਼ਾ ਆ ਰਿਹਾ ਸੀ ਇਹਨਾਂ ਦੀਆਂ ਵੀਡੀਓ ਕੈਪਚਰ ਕਰਨ ਦਾ। ਓਮ ਨੇ ਬਾਈਕ ਚਲਾਈ, ਬਾਅਦ ਵਿੱਚ ਬਾਣੀ ਘੋੜੇ 'ਤੇ ਬੈਠ ਗਈ, ਘੋੜੇ 'ਤੇ ਬੈਠ ਕੇ ਮਸਤੀ ਕਰਨ ਲੱਗ ਪਈ। ਦੋਨਾਂ ਜਾਣਿਆਂ ਨੇ ਬਹੁਤ ਸਾਰੀਆਂ ਗੇਮਸ ਖੇਡੀਆਂ। ਗੇਮ ਖੇਡਦੇ ਖੇਡਦੇ ਫਿਰ ਅਸੀਂ ਕਿਹਾ ਕਿ ਚਲੋ ਟਾਈਮ ਬਹੁਤ ਜ਼ਿਆਦਾ ਹੋ ਗਿਆ, ਰਾਤ ਦੇ ਵੱਜ ਗਏ ਸੀਗੇ ਅੱਠ। ਅਸੀਂ ਉੱਥੋਂ ਨਿਕਲੇ ਅਤੇ ਆ ਕੇ ਅਸੀਂ ਰਾਤ ਨੂੰ ਡਿਨਰ ਕੀਤਾ ਭਰਾਵਾਂ ਬ੍ਰਦਰਸ ਢਾਬੇ 'ਤੇ। ਬ੍ਰਦਰਸ ਢਾਬੇ 'ਤੇ ਵੀ ਬਾਹਰ ਰਾਈਡਸ ਲੱਗੀਆਂ ਹੋਈਆਂ ਸੀਗੀਆਂ। ਬਾਣੀ ਦਾ ਢਿੱਡ ਨਹੀਂ ਭਰਿਆ, ਉਹ ਆਣ ਕੇ ਫਿਰ ਰਾਈਡਸ, ਫਿਰ ਟਰੈਂਪੋਲੀਨ 'ਤੇ ਸਾਰਾ ਦਿਨ ਜੰਪਿੰਗ ਕਰ ਕਰਕੇ ਦੁਬਾਰਾ ਟਰੈਂਪੋਲੀਨ 'ਤੇ ਚੜ੍ਹ ਗਈ। ਇਹ ਤਾਂ ਬਿਲਕੁਲ ਨਹੀਂ ਥੱਕਦੀ। ਸੋ ਗਾਇਸ, ਤੁਸੀਂ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਾ ਅੱਜ ਦਾ ਵਲੋਗ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ।